ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ Yellow Alert ਜਾਰੀ ਕੀਤਾ ਗਿਆ। ਜੇ ਗੱਲ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ Yellow Alert ਜਾਰੀ ਹੋਇਆ, ਭਾਵੇਂ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਵਿੱਚ ਜਿਹੜਾ Yellow Alert ਹੈ ਉਹ ਜਾਰੀ ਕੀਤਾ ਗਿਆ।
ਜੀ, ਅਸੀਂ ਪਹਿਲਾਂ ਕੁਝ ਦਿਨ ਦੇਖਿਆ ਕਿ ਟੈਂਪਰੇਚਰ ਡੇ ਔਰ ਨਾਈਟ ਟਾਈਮ ਜਿਹੜੇ ਦੋਨੋਂ ਨਾਰਮਲ ਤੋਂ ਉੱਪਰ ਚੱਲ ਰਹੇ ਸੀਗੇ, ਪਰ ਹੁਣ ਜਿਹੜੇ ਇੱਕ ਦੋ ਦਿਨਾਂ ਤੋਂ ਟੈਂਪਰੇਚਰ ਦੇ ਵਿੱਚ ਅਸੀਂ ਫਾਲ ਆਬਜ਼ਰਵ ਕੀਤੀ ਹੈ। ਜਿਵੇਂ ਅੱਜ ਦਾ ਜਿਹੜਾ ਡੇ ਟਾਈਮ ਟੈਂਪਰੇਚਰ 20.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.6 ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ। ਸੋ ਹੁਣ ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਉੱਪਰ ਚੱਲ ਰਿਹਾ ਸੀਗਾ, ਪਰ ਹੁਣ ਗਿਰਾਵਟ ਦੇ ਕਰਕੇ ਜਿਹੜਾ ਟੈਂਪਰੇਚਰ ਨਾਰਮਲ ਤੋਂ ਨੀਚੇ ਆ ਗਿਆ। ਸਪੈਸ਼ਲੀ ਅੱਜ ਦਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ 1.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਟੈਂਪਰੇਚਰ ਜਿਹੜਾ ਨੀਚੇ ਰਹਿਣ ਦੀ ਹੀ ਸੰਭਾਵਨਾ ਹੈ ਔਰ ਜਿਹੜਾ ਆਉਣ ਵਾਲੇ 3-4 ਦਿਨ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਕੋਲਡ ਵੇਵ ਆਬਜ਼ਰਵ ਕੀਤੀ ਜਾ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ Yellow Alert ਵੀ ਜਾਰੀ ਕੀਤਾ ਗਿਆ ਹੈ।
ਜੀ, ਜਿਸ ਤਰ੍ਹਾਂ ਮੈਮ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਵੀ ਠੰਡੀਆਂ ਹਵਾਵਾਂ ਚੱਲੀਆਂ ਸੀ। ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ, ਉੱਥੇ ਬਰਫ਼ਬਾਰੀ ਹੋਈ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਵਿੱਚ ਹੋਰ ਵੀ ਕੋਈ ਤਬਦੀਲੀ ਆਵੇਗੀ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਤਾਂ ਹਲੇ ਕੋਈ ਪ੍ਰੈਡਿਕਸ਼ਨ ਨਹੀਂ ਹੈ, ਕੋਈ WD system ਦੀ ਡਿਵੈਲਪਮੈਂਟ ਨਹੀਂ ਹੈ, ਪਰ ਕੋਲਡ ਵੇਵ ਕੰਡੀਸ਼ਨਸ ਅਸੀਂ ਕਾਫੀ ਥਾਵਾਂ ਤੇ ਆਬਜ਼ਰਵ ਕਰ ਸਕਦੇ ਹਾਂ। ਇਹਦੇ ਵਾਸਤੇ IMD ਵੱਲੋਂ Yellow Alert ਵੀ ਜਾਰੀ ਕੀਤਾ ਗਿਆ ਹੈ।
ਮੈਮ, ਕਿੰਨੇ ਕੁ ਸ਼ਹਿਰਾਂ 'ਚ, ਖਾਲੀ ਲੁਧਿਆਣੇ 'ਚ Yellow Alert ਜਾਰੀ ਕੀਤਾ?
ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜਾ Yellow Alert, ਆਲਮੋਸਟ ਕਾਫੀ ਡਿਸਟ੍ਰਿਕਟਸ ਉਹਦੇ ਵਿੱਚ ਕਵਰ ਕੀਤੇ ਗਏ ਨੇ, ਜਿਹਦੇ ਵਾਸਤੇ IMD ਵੱਲੋਂ Yellow Alert ਜਾਰੀ ਕੀਤਾ ਗਿਆ। ਕੁਝ ਜਿਹੜੇ ਸੈਂਟਰਲ ਡਿਸਟ੍ਰਿਕਟ ਛੱਡ ਕੇ, ਜਿਵੇਂ ਮੋਗਾ, ਲੁਧਿਆਣਾ, ਬਰਨਾਲਾ, ਪਟਿਆਲਾ, SAS ਨਗਰ, ਇਹਨਾਂ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਹੀ ਜਿਹੜਾ Yellow Alert ਜਾਰੀ ਕੀਤਾ
ਤੇ ਮੈਮ, ਆਉਣ ਵਾਲੇ ਸਮੇਂ ਦੇ ਵਿੱਚ ਫੌਗ ਦੇ ਤੇ ਠੰਡੀਆਂ ਹਵਾ ਦੇ ਵੀ ਅਸਾਰ ਨੇ?
ਫੌਗ ਦੇ ਤਾਂ ਨਹੀਂ ਹੈਗੇ ਜੀ, ਪਰ ਠੰਡ ਜ਼ਿਆਦਾ ਹੋਣ ਦੇ ਬਹੁਤ ਅਸਾਰ ਨੇ, ਕੋਲਡ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ।
ਤੇ ਮੈਮ, ਗੱਲ ਕਰੀਏ ਜਿਵੇਂ ਮੌਸਮ ਤਬਦੀਲੀ ਆਉਂਦੀ, ਖੇਤੀਬਾੜੀ ਦੇ ਉੱਤੇ ਕਿਹੋ ਜਿਹਾ ਅਸਰ ਹੋਊਗਾ?
ਜੀ, ਇਹ ਦੇਖਿਆ ਜਾਵੇ ਤਾਂ ਨਾਰਮਲ ਵੈਦਰ ਕੰਡੀਸ਼ਨਸ ਨੇ, ਕਿਉਂਕਿ ਜੇ ਅਸੀਂ ਟੈਂਪਰੇਚਰ ਦੇਖੀਏ ਤਾਂ ਨੀਅਰ ਨਾਰਮਲ ਹੀ ਕਹਿ ਸਕਦੇ ਹਾਂ, ਕੋਈ ਸਿਗਨੀਫੀਕੈਂਟ ਚੇਂਜ ਨਾਰਮਲ ਨਾਲੋਂ ਨਹੀਂ ਹੈ ਔਰ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਸੋ ਇਹ ਵਾਲੀਆਂ ਜਿਹੜੀਆਂ ਕੰਡੀਸ਼ਨਸ ਨੇ ਬਿਲਕੁਲ ਨਾਰਮਲ ਨੇ ਔਰ ਕ੍ਰੌਪਸ ਲਈ ਠੀਕ ਨੇ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਅਗਰ ਗੱਲ ਕਰੀਏ, ਜਦੋਂ ਇਸ ਸੰਬੰਧੀ ਮੌਸਮ ਵਿਭਾਗ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਸੀਗਾ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਤਾਂ ਜਿਹੜੀ ਉਹ ਨਹੀਂ ਹੋਵੇਗੀ, ਪਰ ਜਿਹੜੇ ਠੰਡ ਵਧਣ ਦੇ ਜਿਹੜੇ ਅਸਾਰ ਬਿਲਕੁਲ ਹੈਗੇ ਨੇ ਤੇ ਥੋੜ੍ਹੀ ਜਿਹੜੀ ਧੁੰਦ ਹੈ ਉਹ ਵੀ ਪਏਗੀ, ਜਿਹੜੀ ਫੋਗਿੰਗ ਹੈ ਮਾੜੀ ਮੋਟੀ ਉਹ ਵੀ ਹੋ ਸਕਦੀ ਹੈ। ਜੇ ਗੱਲ ਕਰੀਏ ਤਾਂ ਪਹਾੜੀ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਬਰਫ਼ਬਾਰੀ ਤਾਂ ਜਿਹੜੀ ਜ਼ਰੂਰ ਹੋ ਰਹੀ ਹੈ, ਉਸ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕੱਲ੍ਹ ਤੋਂ ਪੰਜਾਬ ਦੇ ਵਿੱਚ ਮੌਸਮ ਦੇ ਤਬਦੀਲੀ ਆਈ ਹੈ, ਮਾੜੀਆਂ ਮੋਟੀਆਂ ਜਿਹੜੀਆਂ ਠੰਡੀਆਂ ਹਵਾਵਾਂ ਨੇ ਉਹ ਚੱਲਣੀਆਂ ਸ਼ੁਰੂ ਹੋਈਆਂ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਈ ਹੈ। ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਜਿਹੜੇ ਹੌਜ਼ਰੀ ਕਾਰੋਬਾਰੀ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜਾ ਨਿਰਾਸ਼ ਨੇ ਉਹ ਚੱਲ ਰਹੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਕਾਰੋਬਾਰ ਹੈ ਮੌਸਮ ਦੇ ਉੱਪਰ ਡਿਪੈਂਡ ਕਰਦਾ। ਜਦੋਂ ਠੰਡ ਹੁੰਦੀ ਤਾਂ ਜਿਹੜਾ ਹੌਜ਼ਰੀ ਦਾ ਜਿਹੜਾ ਕਾਰੋਬਾਰ ਹੈ ਬਿਲਕੁਲ ਵੱਧਦਾ ਹੋਇਆ ਨਜ਼ਰ ਆਉਂਦਾ। ਪਰ ਹੁਣ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਕਾਰੋਬਾਰੀ ਨੇ ਬਿਲਕੁਲ ਦੁਕਾਨਾਂ ਦੇ ਵਿੱਚ ਫ੍ਰੀ ਬੈਠੇ ਹੋਏ ਨੇ, ਕਿਤੇ ਨਾ ਕਿਤੇ ਉਹਨਾਂ ਦੇ ਜਿਹੜੀ ਨਿਰਾਸ਼ਾ ਏ ਉਹ ਪਾਈ ਜਾ ਰਹੀ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਦੋਂ ਤੱਕ ਜਿਹੜੀ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ। ਫਿਲਹਾਲ ਦੀ ਘੜੀ ਮੌਸਮ ਵਿਗਿਆਨੀਆਂ ਦੇ ਵੱਲੋਂ ਜਿਹੜੀ Yellow Alert ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜਾ ਮੌਸਮ ਕਿਵੇਂ ਤਬਦੀਲੀ ਆਉਂਦੀ ਹੈ ਤੇ ਕਦੋਂ ਤੱਕ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਬਰਸਾਤ ਹੈ ਉਹ ਹੁੰਦੀ ਹੈ, ਕਿਉਂਕਿ ਦਸੰਬਰ ਦੇ ਮਹੀਨੇ ਦੇ ਵਿੱਚ ਜਿਹੜੀ ਠੰਡ ਕਾਫੀ ਹੁੰਦੀ ਹੈ ਤੇ ਇਸ ਵਾਰ ਜਿਹੜੀ ਠੰਡ ਕਈ ਸਾਲਾਂ ਬਾਅਦ ਜਿਹੜੀ ਲੇਟ ਪੈਣ ਜਾ ਰਹੀ ਹੈ। ਤੇ ਗੱਲ ਕਰੀਏ ਤਾਂ ਜਿਹੜਾ ਖੇਤੀਬਾੜੀ ਉੱਤੇ ਇਸ ਦਾ ਕੋਈ ਵੀ ਅਸਰ ਨਹੀਂ ਪਵੇਗਾ, ਮੌਸਮ ਵਿਗਿਆਨੀਆਂ ਦਾ ਇਹੀ ਕਹਿਣਾ ਹੈ। ਜੁੜੇ ਰਹੋ ਹੋਰ ਅਪਡੇਟ ਲਈ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।